ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ deep wahra ਤੇ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਨਾਨਕ ਝੀਰਾ ਔਰ ਕਰਨਾਟਕ ਸਾਈਡ ਅਸੀਂ ਜਾ ਰਹੇ ਹਾਂ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਜੀ ਮੌਸਮ ਪਿੱਛੇ ਕਿੰਨਾ ਸੋਹਣਾ ਹੈ ਤੇ ਬਹੁਤ ਹੀ ਵਧੀਆ ਮੌਸਮ ਬਣਿਆ ਹੋਇਆ, ਪੂਰੇ ਬੱਦਲ ਨੇ ਤੇ ਕਾਫੀ ਵਧੀਆ ਮਤਲਬ ਇੱਥੇ ਵਾਈਬ ਆਉਂਦੀ ਹੈ ਤੇ ਬਹੁਤ ਸੋਹਣਾ ਲੱਗਦਾ, ਸਕੂਨ ਵਾਲੀ ਜਗ੍ਹਾ ਹੈ। ਤੇ ਬਾਕੀ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਆਪਾਂ ਕਿੱਦਾਂ ਜਾਣਾ।
ਔਰ ਘਰ ਕਰਕੇ ਸਾਰੀ ਸੰਗਤ ਜੀ ਜੰਗਲਾਂ ਦੇ ਵਿੱਚ ਸਿੱਖਾਂ ਨੇ ਆਪਣੇ ਡੇਰੇ ਕਰ ਲਏ ਸਨ। ਉਸ ਸਮੇਂ ਸਿੰਘਾਂ ਨੇ ਜੰਗਲਾਂ ਵਿੱਚ ਜਾ ਕਰਕੇ ਰਹਿਣਾ ਸ਼ੁਰੂ ਕਰ ਦਿੱਤਾ ਔਰ ਘਰ ਜਿਹੜੇ ਸਨ ਆਸਮਾਨ ਨੀਲਾ ਆਸਮਾਨ, ਉਹ ਘਰਾਂ ਦੀਆਂ ਛੱਤਾਂ ਬਣਾ ਲੈਣਾ ਕੀਤੀ ਹੈ।
ਲਓ ਜੀ, ਇਹ ਸਾਡੀ ਰਾਈਡ ਹੈ ਜੀ ਤੇ ਇਹਦੇ ਵਿੱਚ ਬਹਿ ਕੇ ਹੁਣ ਆਪਾਂ ਅੱਗੇ ਦਾ ਸਫ਼ਰ ਕਰਾਂਗੇ। ਤੇ ਬਾਈ ਜੀ ਹੁਣੀ ਹਲੇ ਗੱਡੀ ਲਿਸ਼ਕਾ ਰਹੇ ਨੇ ਤੇ ਇਹਦੇ ਵਿੱਚ ਬਹਿ ਕੇ ਹੁਣ ਆਪਾਂ ਅੱਗੇ ਜਾਵਾਂਗੇ। ਤਿਆਰੀ ਹੈ? ਚਲਿਏ ਫਿਰ ਆਪਾਂ? ਚਲੋ ਚੱਲਦੇ ਹਾਂ ਆਪਾਂ ਫਿਰ ਜੀ। ਠੀਕ ਹੈ ਜੀ।
ਦੋ ਚੀਜ਼ਾਂ ਵਿਸ਼ੇਸ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਹੁਣ ਅਸੀਂ ਇੱਥੇ ਪਹੁੰਚੇ ਹਾਂ ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਨਮਸਤਕ ਹੁੰਦੇ ਹਾਂ ਆਪਾਂ। ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਉਹ ਤੁਸੀਂ ਦੇਖ ਸਕਦੇ ਹੋ ਜੀ, ਛੱਤ ਤੇ ਜਹਾਜ਼ ਬਣਾਇਆ ਹੋਇਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੀਨਾਰ ਏ ਖਾਲਸਾ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਵਿਊ ਕਿੰਨਾ ਸੋਹਣਾ, ਮੌਸਮ ਤੁਸੀਂ ਦੇਖ ਸਕਦੇ ਹੋ ਸਾਰਾ। ਤੁਸੀਂ ਦੇਖ ਸਕਦੇ ਹੋ ਜੀ ਸਰਹੰਦ ਏਅਰਲਾਈਨਸ ਤੇ ਗੁਰੂ ਘਰ ਦੇ ਇੱਧਰ ਸਾਈਡ ਵਾਲੇ ਲੰਗਰ ਹਾਲ ਦੇ ਉੱਪਰ ਜਹਾਜ਼ ਬਣਿਆ ਹੋਇਆ। ਤੇ ਏਅਰਲਾਈਨਸ ਜਿਹੜੀਆਂ ਹੈਗੀਆਂ, ਜੇ ਵਾਹਿਗੁਰੂ ਜੀ ਦੀ ਕਿਰਪਾ ਰਹੀਆਂ ਤੇ ਅਸਲ ਵਿੱਚ ਵੀ ਇਹ ਚੱਲਣਗੀਆਂ।
ਵਾਹਿਗੁਰੂ। ਤੇ ਲਓ ਜੀ, ਜਹਾਜ਼ ਦਾ ਅਸੀਂ ਜੋ ਸਫ਼ਰ ਅਸੀਂ ਕਰ ਆਏ ਹਾਂ ਤੇ ਅੰਦਰ ਵੀ ਜੋ ਹੈ ਨਮਸਤਕ ਹੋਣ ਲਈ ਜਗ੍ਹਾ ਬਣੀ ਹੋਈ ਹੈ ਤੇ ਬਹੁਤ ਸੋਹਣਾ ਸਾਨੂੰ ਲੱਗਿਆ ਅੰਦਰ ਵੀ। ਤੇ ਹੁਣ ਆਜੋ ਅੱਗੇ ਦੇ ਸਫ਼ਰ ਵੱਲ ਵੱਧਦੇ ਹਾਂ ਆਪਾਂ। ਜੋ ਮੌਸਮ ਹੈ ਅੱਜ ਦਾ ਤੇ ਜੋ ਹਵਾ ਚੱਲ ਰਹੀ ਹੈ, ਬਹੁਤ ਵਧੀਆ ਮੌਸਮ ਹੈ ਤੇ ਬਹੁਤ ਹੀ ਜ਼ਿਆਦਾ ਸਕੂਨ ਹੈ ਇਸ ਜਗ੍ਹਾ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੇ ਅੰਦਰ ਜੋ ਘੋੜਿਆਂ ਦੀ ਜੋ ਹੈ ਮੂਰਤ ਬਣੀ ਹੋਈ ਹੈ ਤੇ ਇੱਕ ਪਾਸੇ ਆ ਬਲਦਾਂ ਦਾ ਜੋੜਾ ਬਣਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਫੇਰ ਘੋੜੇ ਦੀ ਇੱਕ ਮੂਰਤੀ ਹੈ ਔਰ ਨਾਲ ਊਂਠ ਦੀ ਜੋ ਬਣੀ ਹੋਈ ਹੈ ਮੂਰਤੀ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਜੋ ਨੇ ਮਧਾਣੀ ਨਾਲ ਦੁੱਧ ਰਿੜਕਦੇ ਹੋਏ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਚੱਕੀ ਪੀਹ ਰਹੇ ਨੇ, ਮੂਰਤੀਆਂ ਬਣੀਆਂ ਹੋਈਆਂ ਨੇ ਪ੍ਰੋਪਰ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਸ਼ੇਰ, ਤੇ ਸ਼ੇਰ ਤੁਸੀਂ ਦੇਖ ਸਕਦੇ ਹੋ ਨਾਲ ਸ਼ੇਰ ਦੇ ਮੋਰ ਹੈ। ਤੇ ਇੱਧਰ ਵੀ ਊਂਠ ਬਣਿਆ ਹੋਇਆ ਤੇ ਨਾਲ ਹਾਥੀ ਦੀ ਮੂਰਤੀ ਬਣੀ ਹੋਈ ਹੈ ਵੱਡੀ ਸਾਰੀ, ਜਿਹਦੇ ਨਾਲ ਇਹਨਾਂ ਨੇ ਪੌੜੀ ਵੀ ਲਾਈ ਹੋਈ ਹੈ ਕਿ ਬੱਚੇ ਵਗੈਰਾ ਚੜ੍ਹ ਕੇ ਫੋਟੋਆਂ ਵਗੈਰਾ ਖਿਚਾ ਸਕਦੇ ਨੇ। ਦੇਖ ਲਓ ਜੀ, ਕਲਾਕਾਰੀ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ, ਮੋਰ, ਸ਼ੇਰ। ਤੇ ਲਓ ਜੀ, karnataka ਦੇ ਬਾਰਡਰ ਦੇ ਵਿੱਚ ਹੁਣ ਆਪਾਂ ਐਂਟਰ ਕਰਨ ਜਾ ਰਹੇ ਹਾਂ ਤੇ ਜਿਹੜਾ 20 ਤੋਂ 30 ਕਿਲੋਮੀਟਰ ਦਾ ਰੋਡ ਸੀਗਾ ਉਹ ਕਾਫੀ ਜ਼ਿਆਦਾ ਮਤਲਬ ਰੋਡ ਡੈਮੇਜ ਰੋਡ ਹੈ, ਖੱਡੇ ਖੁੱਡੇ ਬਹੁਤ ਨੇ ਤੇ ਰੋਡ ਬਣਨ ਵਾਲਾ। ਤੇ ਮੈਂ ਕਹਾਂ ਖਾਧਾ ਪੀਤਾ ਸਾਰਾ ਹਜਮ ਹੋ ਚੁੱਕਿਆ ਤੇ ਦੁਬਾਰਾ ਭੁੱਖ ਲੱਗਣ ਦੇ ਚਾਂਸ ਬਣ ਗਏ ਹੋਏ ਆ। ਤੇ ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਜੀ karnataka ਦੇ ਵਿੱਚ ਐਂਟਰ, karnataka ਦੀ ਹੱਦ ਦੇ ਵਿੱਚ। ਤੇ ਇੱਥੋਂ ਹੈਦਰਾਬਾਦ ਰਹਿ ਗਏ ਜੀ 200 ਕਿਲੋਮੀਟਰ ਤੇ ਬਾਕੀ ਕਰਨਾਟਕ ਪਹੁੰਚ ਕੇ ਅੱਗੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹੁਣ ਇੱਥੋਂ ਦੀ ਆਪਾਂ ਹੁਣ ਨਮਸਤਕ ਹੋਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ, ਉੱਥੇ ਅਸੀਂ ਮੱਥਾ ਟੇਕਣ ਜਾ ਰਹੇ ਹਾਂ। ਤੇ ਬਾਰਡਰ ਐਂਟਰ ਕਰਦੇ ਹੀ ਰੋਡ ਜਿਹੜਾ ਹੈਗਾ ਬਿਲਕੁਲ ਵਧੀਆ ਸਮੂਥ ਹੋ ਗਿਆ, ਕਿਉਂਕਿ ਸਟੇਟ ਚੇਂਜ ਹੋ ਗਈ ਇੱਥੋਂ ਦੀ। ਲਓ ਜੀ, ਦੇਖੋ ਕਰਨਾਟਕ ਦੇ ਨਜ਼ਾਰੇ। ਤੇ ਅਸੀਂ ਸਟੇਟ ਚੇਂਜ ਕਰ ਚੁੱਕੇ ਹਾਂ ਹੁਣ। ਤੇ ਬਾਹਰ ਤੁਸੀਂ ਵੈਦਰ ਦੇਖ ਸਕਦੇ ਹੋ। ਇੱਧਰ ਤਕਰੀਬਨ ਜਿਹੜਾ ਵੈਦਰ ਹੈ ਨਾ, ਅਸੀਂ ਬੱਦਲ ਹੀ ਦੇਖ ਰਹੇ ਹਾਂ। ਬੱਦਲ ਕਾਫੀ ਦਿਨਾਂ ਦੇ ਇੱਦਾਂ ਹੀ ਨੇ ਤੇ ਮੀਂਹ ਵਗੈਰਾ ਇੱਥੇ ਕਾਫੀ ਪੈਂਦੇ ਰਹਿੰਦੇ ਨੇ, ਬਟ ਹਾਲੇ ਤੱਕ ਸਾਨੂੰ ਜਿਹੜੇ ਹੈਗੇ ਨੇ ਸਫ਼ਰ ਵਿੱਚ ਮੀਂਹ ਦੇ ਦਰਸ਼ਨ ਨਹੀਂ ਹੋਏ। ਚਲੋ ਅੱਜ ਦੇਖਦੇ ਹਾਂ ਜੀ ਕੀ ਬਣਦਾ। ਤੇ ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ karnataka, ਤੇ ਇੱਥੋਂ ਹੁਣ ਪੀਵਾਂਗੇ ਅਸੀਂ ਚਾਹ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ, ਲਓ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਉਣਾ ਇੱਕ ਵਾਰੀ। ਲਓ ਜੀ, ਵੇਖੋ ਪੰਜਾਬੀ ਹੋਟਲ ਕਰਨਾਟਕ। ਤੇ ਬਾਹਰ ਦਾ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਵੇਖ ਸਕਦੇ ਹੋ। ਇੱਧਰ ਜਿਹੜਾ ਨਾ ਹਵਾ ਪਾਣੀ ਹੈ, ਮੌਸਮ ਹੈ, ਉਹ ਕਾਫੀ ਵਧੀਆ ਰਹਿੰਦਾ। ਜੀ ਹੁਣ ਆਪਾਂ ਜਾ ਰਹੇ ਹਾਂ karnataka ਦੇ ਰੋਡਾਂ ਦੇ ਉੱਪਰ, ਤੇ ਹੁਣ ਵਿਊ ਚੈੱਕ ਕਰਿਓ ਜੀ ਅੱਗੇ। ਕੁਦਰਤ ਦੇ ਨਜ਼ਾਰੇ ਵੇਖੋ ਜੀ, ਹਰਿਆਲੀ ਕਿੰਨੀ ਸੋਹਣੀ ਹੈ ਤੇ ਵਿਚਕਾਰ ਰੋਡ ਜਾਂਦਾ ਹੋਇਆ ਕਿੰਨਾ ਸੋਹਣਾ ਲੱਗ ਰਿਹਾ। ਇੱਥੇ ਹਰਿਆਲੀ ਨੂੰ ਪੂਰਾ ਸਾਂਭ ਕੇ ਰੱਖਿਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਲੇ ਦੁਆਲੇ ਜਿਹੜੇ ਨੇ ਪੇੜ ਪੌਦੇ ਤੁਹਾਨੂੰ ਪ੍ਰੋਪਰ ਦਿਖਣਗੇ ਸਾਰੇ। ਤੇ ਆਪਾਂ ਨੂੰ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਇਹਨਾਂ ਤੋਂ ਸਿੱਖਣਾ ਚਾਹੀਦਾ ਕਿ ਆਪਾਂ ਵੀ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਧਿਆਨ ਦੇਈਏ। ਰੋਡ ਦਾ ਜੋ ਲੈਵਲ ਵੀ ਹੈ ਨਾ, ਮੈਂ ਕਹਿੰਦਾ ਬਿਲਕੁਲ ਸਮੂਥ ਹੈ ਇੱਥੇ। ਕੋਈ ਇਹ ਨਹੀਂ ਹੈ ਕਿ ਮਤਲਬ ਖੱਡੇ ਖੁੱਡੇ ਨੇ, ਐ ਬਿਲਕੁਲ ਐ ਸਟੇਬਲ ਜਿਹਾ ਰੋਡ ਹੈ, ਗੱਡੀ ਬਿਲਕੁਲ ਸਮੂਥ ਚੱਲਦੀ ਪਈ ਹੈ।
ਕੈਂਜੀ ਗੇਅਰ ਚਲਾਇਆ।
ਪਰ ਵਿਊ ਚੈੱਕ ਕਰੋ ਤੁਸੀਂ, ਅਸਮਾਨ ਦਾ ਕਿੰਨਾ ਸੋਹਣਾ ਲੱਗ ਰਿਹਾ। ਤੇ ਵਾਹ ਜੀ ਵਾਹ, ਸਾਹਮਣੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਰੋਡ ਸਾਰਾ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਹੁਣ ਅਸੀਂ ਗੁਰੂ ਘਰ ਪ੍ਰਵੇਸ਼ ਕਰਨ ਜਾ ਰਹੇ ਹਾਂ ਜੀ। ਐਂਟਰੀ ਹੋ ਰਹੀ ਸਾਡੀ ਮਾਈ ਭਾਗ ਕੌਰ ਜੀ ਗੁਰਦੁਆਰਾ ਸਾਹਿਬ। ਲਓ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਮਾਈ ਭਾਗ ਕੌਰ ਜੀ ਗੁਰੂ ਘਰ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਇੱਥੇ ਅਸੀਂ ਨਤਮਸਤਕ ਹੋਣ ਜਾ ਰਹੇ ਹਾਂ ਤੇ ਆਜੋ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਮਰ ਕੈਦ ਕੱਟੇ ਬੰਦੀ ਬਣਾ ਦਿੱਤੇ ਸੀ। ਉੱਥੇ ਦੋ ਗੁਰਮੁਖੀ ਗੁਰਸਿੱਖੀ ਪਹਿਰੇਦਾਰ ਖੜ੍ਹੇ ਹੋਏ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ, ਸਤਿਗੁਰ ਸਿੱਖ ਕੇ ਬੰਧਨ ਕੱਟ।
ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ।
ਮਾਤਾ ਭਾਗ ਕੌਰ ਜੀ ਰਾਤੀਆਂ ਦੇ ਰੱਤੀਆਂ ਕੱਟਦੇ ਹੋਏ ਉਹਨਾਂ ਨਾਲ ਫਿਰ ਵੀ ਕਿਰਪਾ ਨਾ ਗੱਡੀਆਂ ਨੇ। ਮਾਤਾ ਜੀ ਇੱਥੇ ਲੰਗਰ ਕੀਤਾ ਅਤੇ ਗਾਚੀਆਂ ਦੀ ਰੱਤੀਆਂ ਕੱਟਦੇ ਹੋਏ ਸਿੰਘਾਂ ਸਿੱਖਾਂ ਦੇ ਪੱਗ ਕਰਦੇ ਹੋਏ ਮਾਤਾ ਜੀ।
ਹੁਣ ਜੀ ਅਸੀਂ ਦਰਬਾਰ ਸਾਹਿਬ ਵੱਲ ਮੱਥਾ ਟੇਕਣ ਜਾ ਰਹੇ ਹਾਂ ਜੀ ਅੰਦਰ।
ਇਸ ਗਲੀ ਦੇ ਜੀਵਾਂ ਦੇ ਸੀ ਮਾਤਾ ਨਾਲ ਜਿਨ੍ਹਾਂ ਨੂੰ ਉਸ ਵੇਲੇ ਹੀ ਹੁਕਮ ਨੇ ਸਦਾ ਰੱਖਦੇ ਉਮਰ ਕੈਦ ਕੇ ਬੰਦੀ ਬਣਾ ਦਿੱਤੇ ਸੀ। ਉੱਥੇ ਦੋ ਗੁਰਮੁਖੀ ਗੁਰਸਿੱਖ।
ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਓ। ਹਰ ਮੁਖ ਕਹੀ।
ਤਪ ਸਥਾਨ ਮਾਤਾ ਭਾਗ ਕੌਰ ਜੀ। ਲਓ ਜੀ, ਦੇਖੋ ਕਿੰਨਾ ਸੋਹਣਾ ਵਿਊ ਹੈ ਜੀ ਉੱਪਰ ਦਾ। ਬੱਦਲ ਤੁਸੀਂ ਦੇਖ ਸਕਦੇ ਹੋ, ਕਿੰਨਾ ਮਤਲਬ ਸੋਹਣਾ ਲੱਗ ਰਿਹਾ ਦੇਖ ਕੇ ਸਾਰਾ ਕੁਝ। ਤੇ ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਗੁਰੂ ਨਾਨਕ ਝੀਰਾ ਸਾਹਿਬ ਤੇ karnataka ਅਸੀਂ ਪਹੁੰਚ ਚੁੱਕੇ ਹਾਂ ਜੀ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੀ ਜੋ ਆਪਣੀ ਐਂਟਰੀ ਹੈ, ਇੱਥੋਂ ਅਸੀਂ ਦਰਸ਼ਨੀ ਡਿਉਢੀ ਤੋਂ ਆਪਾਂ ਅੰਦਰ ਜਾਵਾਂਗੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਰਸ਼ਨੀ ਡਿਉਢੀ, ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ, ਬਿਦਰ, ਕਰਨਾਟਕਾ ਸਟੇਟ। ਤੇ ਇੱਥੇ ਅਸੀਂ ਪਹੁੰਚ ਚੁੱਕੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਜੀ ਤੇ ਮੌਸਮ ਬਹੁਤ ਵਧੀਆ ਇਹਦਾ। ਲਓ ਜੀ, ਗੁਰੂ ਘਰ ਦਾ ਜੋ ਸਰੋਵਰ ਹੈ ਤੁਸੀਂ ਦੇਖ ਸਕਦੇ ਹੋ।
ਲਓ ਜੀ, ਗੁਰੂ ਘਰ ਦੇ ਸਰੋਵਰ ਵਿੱਚ ਇਸ਼ਨਾਨ ਕਰਕੇ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਮਹਿਸੂਸ ਹੋ ਰਿਹਾ ਇਸ ਟਾਈਮ। ਤੇ ਹੁਣ ਅਸੀਂ ਅੰਦਰ ਜਾ ਰਹੇ ਹਾਂ ਦਰਬਾਰ ਦੇ ਵਿੱਚ ਨਤਮਸਤਕ ਹੋਣ, ਮੱਥਾ ਟੇਕਣ ਜਾ ਰਹੇ ਹਾਂ ਤੇ ਆਜੋ ਚੱਲਦੇ ਹਾਂ ਜੀ। ਲਓ ਜੀ, ਗੁਰੂ ਘਰ ਦੀ ਜੋ ਪ੍ਰਵੇਸ਼ ਹੈ, ਜੋ ਐਂਟਰੀ ਹੈ, ਇਸ ਸਾਈਡ ਤੋਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਜਾਏ ਭਈ
ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਬਿਦਰ ਅਸੀਂ ਪਹੁੰਚ ਚੁੱਕੇ ਹਾਂ ਜੀ।
ਬਾਬਾ ਆਪ ਨਾਰਾਇਣ ਕਲਾਕਾਰ ਚਲੇ ਨੇ ਪ੍ਰਗਟਿਓ। ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੰਸਾਰ ਦੇ ਉਧਾਰ ਲਈ, ਸੰਸਾਰ ਦੇ
ਸੋ ਬਲੀ ਭਰੀਏ ਹੋਏ ਤੂੰ ਕਬੂ ਨਾ ਡੋਲੇ। ਗੁਣ ਨਰਕ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਤਸ ਕਾਜ ਸਵਾਰੇ। ਆਪਣੇ ਕਰਮ ਆਦਿ ਰਹਾਉ। ਸੰਕਲਪ ਹੈ ਹਰ ਧੰਨ ਪਵਿੱਤ ਜਿਨ ਕੈ ਸੰਸਾਰ। ਕਰ ਸ਼ਿਕਾਰ ਬਹਿ।
ਲਓ ਜੀ, ਜਿੱਥੇ ਬਾਬਾ ਪੈਰ ਧਰ ਪੂਜਾ ਆਸਨ ਥਾਪਣ ਸੋਇਆ, ਅੰਮ੍ਰਿਤ ਕੁੰਡ ਜੀ। ਇੱਥੋਂ ਜਿੱਦਾਂ ਆਪਾਂ ਜਲ ਵਗੈਰਾ ਜੋ ਹੈ, ਇੱਥੋਂ ਜੋ ਜਲ ਹੈ ਉਹ ਆਪਾਂ ਘਰ ਵਾਸਤੇ ਲੈ ਕੇ ਜਾ ਸਕਦੇ ਹਾਂ। ਵਾਹਿਗੁਰੂ ਜੀ। ਲਓ ਜੀ, ਦੇਖੋ ਬਾਹਰ ਦਾ ਵਿਊ, ਕਿੰਨਾ ਸੋਹਣਾ ਮੌਸਮ ਹੈ ਇਸ ਟਾਈਮ ਤੇ ਤਕਰੀਬਨ ਮੌਸਮ ਇਦਾਂ ਦਾ ਹੀ ਦੇਖ ਰਹੇ ਹਾਂ ਆਪਾਂ ਤੇ ਬਹੁਤ ਵਧੀਆ ਬਾਹਰ ਹਵਾ ਚੱਲ ਰਹੀ ਸੀ ਤੇ ਸਾਰਾ ਕੁਝ ਬਹੁਤ ਵਧੀਆ ਰਿਹਾ ਅੱਜ ਦਾ। ਤੇ ਹੁਣ ਅੱਗੇ ਜਿੱਥੇ ਜਾਵਾਂਗੇ ਤੁਹਾਨੂੰ ਅੱਗੇ ਨਾਲ ਲੈ ਕੇ ਜਾ ਰਹੇ ਹਾਂ ਆਪਾਂ।
ਲਓ ਜੀ, ਵੇਖੋ ਪਹਾੜੀ ਇਲਾਕਾ ਆ ਚੁੱਕਿਆ ਜੀ। ਤੇ ਦੇਖੋ ਤੁਸੀਂ, karnataka ਤੇ ਮਹਾਰਾਸ਼ਟਰ ਦੇ ਪਹਾੜ ਨੇ ਇਹ, ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਹਰਿਆਲੀ। ਮਹਾਰਾਸ਼ਟਰ ਆ ਗਏ ਜੀ, ਤੇ ਜਿਹੜੇ ਪਹਾੜ ਨੇ ਮਹਾਰਾਸ਼ਟਰ ਦੇ ਵਿੱਚ ਆ ਚੁੱਕੇ ਹੁਣ ਆਪਾਂ।
नांदेड़ तक ऐसी पहाड़ी है थोड़ी।
ਸ਼ਹਿਰ ਆਏਗਾ ਕਿ ਨਹੀਂ ਕੋਈ?
आएगा ना, पहाड़ी के ऊपर से है।
ਹਾਂਜੀ, ਤੇ ਲਓ ਜੀ, ਵਿਊ ਚੈੱਕ ਕਰੋ ਪਿੱਛੇ ਸਾਰਾ। ਤੇ ਇਸ ਰੋਡ ਤੋਂ ਅਸੀਂ ਆਏ ਆ ਤੇ ਤੁਸੀਂ ਆਲੇ ਦੁਆਲੇ ਮੇਰੇ ਸਾਰਾ ਵਿਊ ਦੇਖ ਸਕਦੇ ਹੋ, ਕਿੰਨੀ ਹਰਿਆਲੀ ਹੈ ਤੇ ਕਿੰਨਾ ਵਧੀਆ ਪਿੱਛੇ ਮੌਸਮ ਹੈ ਤੇ ਪੂਰਾ ਹਰਾ ਭਰਾ ਸਾਰੇ ਪਾਸੇ। ਇੱਥੇ ਗ੍ਰੀਨਰੀ ਜਿਹੜੀ ਹੈ ਕੁਦਰਤ ਨੇ ਆਪਣੇ ਆਪ ਨੂੰ ਨਾ ਸਾਂਭ ਕੇ ਰੱਖਿਆ ਹੋਇਆ ਤੇ ਲੋਕੀ ਵੀ ਜ਼ਿਆਦਾ ਛੇੜਛਾੜ ਨਹੀਂ ਕਰਦੇ ਇੱਥੇ ਉਹਨਾਂ ਚੀਜ਼ਾਂ ਨਾਲ। ਲਓ ਜੀ, ਵੇਖੋ ਸਾਰਾ ਵਿਊ ਆਲੇ ਦੁਆਲੇ ਦਾ। ਤੇ ਉਸ ਰੋਡ ਤੋਂ ਅਸੀਂ ਆਏ ਇੱਧਰ ਨੂੰ। ਤੇ ਇਹ ਹੈ ਜੀ ਟੀ ਸਟਾਲ, ਇੱਥੇ ਆਪਾਂ ਹੁਣ ਚਾਹ ਪਾਣੀ ਵਗੈਰਾ ਪੀਵਾਂਗੇ। ਤੇ ਲਓ ਜੀ, ਅਸੀਂ ਖਾ ਰਹੇ ਹਾਂ ਵੜਾ ਪਾਓ ਤੇ ਨਾਲ ਆਪਾਂ ਪੀ ਰਹੇ ਹਾਂ ਚਾਹ। ਤੇ ਇਹ ਚਾਹ ਤੇ ਆਪਾਂ ਵੜਾ ਪਾਓ ਖਤਮ ਕਰਕੇ ਫਿਰ ਆਪਾਂ ਕੰਟੀਨਿਊ ਕਰਦੇ ਹਾਂ। ਲਓ ਜੀ, ਵਿਊ ਦੇਖੋ ਜੀ ਕਿੰਨਾ ਸੋਹਣਾ ਤੇ ਹਰਿਆਲੀ ਪੂਰੀ ਹੈ ਤੇ ਉੱਪਰ ਆਸਮਾਨ ਦੇਖੋ ਕਿੰਨੇ ਸੋਹਣੇ, ਮਤਲਬ ਚਿੱਤਰਕਾਰੀ ਆਪੇ ਬਣਾਉਂਦਾ ਪਿਆ। ਤੇ ਦਰਖਤ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਸੋਹਣੇ ਲੱਗ ਰਹੇ ਆ ਹਰੇ ਭਰੇ। ਤੇ ਲਓ ਜੀ, ਅੱਜ ਦਾ ਜੋ ਸਫ਼ਰ ਹੈ ਸਾਡਾ, ਤੇ ਹੁਣ ਅਸੀਂ ਉੱਥੋਂ ਪਹੁੰਚ ਚੁੱਕੇ ਹਾਂ ਵਾਪਸ ਆਪਣੀ ਡੈਸਟੀਨੇਸ਼ਨ ਤੇ ਜਿੱਥੇ ਆਪਾਂ ਰੂਮ ਲਿਆ ਹੋਇਆ। ਤੇ ਹੁਣ ਇੱਥੋਂ ਅਸੀਂ ਫਰੈਸ਼ ਅਪ ਹੋ ਕੇ ਤੇ ਕੁਛ ਖਾ ਪੀ ਕੇ ਤੇ ਫਿਰ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਾਂਗੇ। ਤੇ ਬਹੁਤ ਬਹੁਤ ਸ਼ੁਕਰੀਆ ਇੱਥੇ ਤੱਕ ਜੁੜੇ ਰਹਿਣ ਲਈ ਤੇ ਅੱਗੇ ਵੀ ਜੁੜੇ ਰਹੋ, ਕਿਉਂਕਿ ਅੱਗੇ ਹਲੇ ਬਹੁਤ ਚੀਜ਼ਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ। ਬਹੁਤ ਗੁਰੂ ਘਰ ਹਲੇ ਪੈਂਡਿੰਗ ਨੇ ਜਿੱਥੇ ਅਸੀਂ ਨਤਮਸਤਕ ਹੋਣ ਜਾਣਾ, ਮੱਥਾ ਟੇਕਣ ਜਾਣਾ। ਤੇ ਤੁਸੀਂ ਜੁੜੇ ਰਹੋ ਇੱਦਾਂ ਹੀ ਤੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕੀ ਕੀ ਚੀਜ਼ਾਂ ਤੁਹਾਨੂੰ ਵਧੀਆ ਲੱਗੀਆਂ ਤੇ ਜੋ ਸਾਡੇ ਤੋਂ ਭੁੱਲ ਚੁੱਕ ਹੋਈ ਮਾਫ ਕਰਿਓ ਤੇ ਜੋ ਕੋਈ ਚੀਜ਼ ਸਾਡੀ ਕਰੈਕਟ ਕਰਨ ਵਾਲੀ ਹੈ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਪਿਆਰੀ ਸਾਧ ਸੰਗਤੋ, ਸ਼ਾਮ ਵੇਲੇ ਦਾ ਤੁਸੀਂ ਵਿਊ ਦੇਖ ਸਕਦੇ ਹੋ ਜੀ।
ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ, ਤੁਸੀਂ ਦੇਖ ਸਕਦੇ ਹੋ ਸ਼ਾਮ ਦਾ ਵਿਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।